ਤੇ ਅਡਰ ਦਾ ਸਾਈਜ਼ ਤੁਸੀਂ ਦੇਖ ਸਕਦੇ ਆ, ਬਿਊਟੀ ਵਾਲੀ ਮੱਝ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਬਿਊਟੀ ਕੰਪੀਟੀਸ਼ਨ ਵਾਲੀ, ਚਾਰੇ ਪਾਸੋਂ ਪ੍ਰੋਪਰ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਾਇਮ ਆ ਜੀ। ਅੱਜ ਪਿੰਡ ਅਸੀਂ ਪਹੁੰਚੇ ਜੀ ਦੁੱਗਾ। ਦੁੱਗਾ ਮੈਨੂੰ ਲੱਗਦਾ ਕਬੱਡੀ ਖਿਡਾਰੀ ਆਪਣੇ ਪਿੰਡ ਦਾ ਹੀ ਆ ਨਾ। ਦੁੱਗਾ ਜਿਹੜਾ ਖੁਸ਼ੀ ਦਾ ਪਿੰਡ ਆ, ਇਹ ਦੁੱਗਾ ਵਾਲਾ ਖੁਸ਼ੀ ਕਹਿੰਦੇ ਸੀ। ਇਹ ਬਿਲਕੁਲ ਲੌਂਗੋਵਾਲ ਦੇ ਕਰੀਬ ਤਕਰੀਬਨ ਜਮਾ ਨਾਲ ਹੀ ਹੈ, ਠੀਕ ਹੈ। ਜ਼ਿਲ੍ਹਾ ਇਹਨਾਂ ਨੂੰ ਸੰਗਰੂਰ ਪੈ ਜਾਂਦਾ ਤੇ ਲੌਂਗੋਵਾਲ ਦੇ ਬਿਲਕੁਲ ਕਰੀਬ ਹੈ। ਤਾਂ ਬਾਕੀ ਤੁਸੀਂ ਇਹ ਪਿੰਡ ਨੂੰ ਸਾਰੇ ਜਾਣਦੇ ਆ। ਤੇ ਅੱਜ ਜਿਹੜੇ ਬਾਈ ਦੇ ਨਾਲ ਅਸੀਂ ਮਿਲਾਉਣੇ ਆ, ਤੇ ਬਾਈ ਨੇ ਪਹਿਲਾਂ ਤੋਂ ਹੀ ਮਾੜਾ ਪਸ਼ੂ ਨਹੀਂ ਰੱਖਿਆ। ਬਾਈ ਦੇ ਘਰੇ ਸਟਾਰਟਿੰਗ ਹੀ 20 ਤੋਂ ਲਾ ਕੇ, ਠੀਕ ਹੈ, ਤੇ ਇੱਕ ਟਾਮੀ ਟੱਲੀ ਮੱਝ ਹੀ ਹੈ ਜਿਹੜੀ ਕੋਈ 19 ਦੇ ਦੇ ਤੇ ਜਾਂ ਕੋਈ 16 17 ਦੇ ਵਿੱਚ ਝੋਟੀ, ਤੇ ਨਹੀਂ 20 ਪਲੱਸ ਹੀ ਸਾਰੀਆਂ ਝੋਟੀਆਂ। ਤਾਂ ਬਾਕੀ ਬਾਈ ਦੀ ਮਿਹਨਤ ਵੀ ਦਿਖਾਉਣੇ ਆ, ਬਹੁਤ ਵਧੀਆ ਪਸ਼ੂ ਆ ਸਾਰੇ, ਕਿਉਂਕਿ ਪਹਿਲਾਂ ਅਸੀਂ ਤਾਂ ਗੇੜਾ ਕੱਢ ਲਿਆ ਤੇ ਹੁਣ ਆਜੋ ਤੁਹਾਡਾ ਗੇੜਾ ਦਵਾਉਣੇ ਆ। ਸਾਰੇ ਜੁੜੇ ਰਹੋ ਵੀਡੀਓ ਦੇ ਨਾਲ, ਕਮੈਂਟ ਤੇ ਸ਼ੇਅਰ ਜਲਦੀ ਜਲਦੀ ਨੂੰ ਕਰੋ। ਇਹੋ ਜਿਹੇ ਭਰਾ ਤੋਂ ਸਿੱਖਿਆ ਕਰੋ, ਜਦੋਂ ਬਰੀਡਿੰਗ ਕਰਨੀ ਵੀ ਹੈ ਵੀ ਜਿਹੜਾ ਮਾੜੇ ਪਸ਼ੂ ਦੀ ਵੀ ਕਰਨੀ ਹੈ ਤੁਸੀਂ, ਚੰਗੇ ਦੀ ਵੀ ਕਰਨੀ ਹੈ। ਚੰਗਾ ਪਸ਼ੂ ਹੈ, ਦਿਲ ਵੀ ਖੁਸ਼ ਹੈ, ਦੁੱਧ ਵੀ ਚੰਗਾ ਦੇਣਾ, ਰੂਹ ਵੀ ਖੁਸ਼ ਰਹਿੰਦੀ ਹੈ ਯਾਰ। ਤੇ ਨਾਲੇ ਆਪਦੇ ਭੈਣ ਭਾਈ ਵਿਚਾਰ ਕਹਿੰਦੇ ਆ ਵੀ ਠੀਕ ਆ ਯਾਰ, ਜੇ ਪਸ਼ੂ ਰੱਖਣਾ ਉਹਨਾਂ ਨਾਲ ਦਾ ਰੱਖੋ ਤੇ ਨਹੀਂ ਰੱਖਣ ਦੀ ਲੋੜ ਨਹੀਂ, ਠੀਕ ਹੈ। ਇਹ ਆਮ ਜਿਹੀ ਕਹਾਵਤ ਹੈ, ਠੀਕ ਹੈ। ਆਪਾਂ ਇਹ ਨਹੀਂ ਕਹਿੰਦੇ ਵੀ ਕੋਈ ਆ ਸਸਤੇ ਪਸ਼ੂ ਰੱਖਣ ਵਾਲਾ ਵੀ ਹੁੰਦਾ, ਆਪਾਂ ਉਹਨਾਂ ਦੀ ਗੱਲ ਨਹੀਂ ਕਰਦੇ। ਚਲੋ ਪਸ਼ੂ ਤਾਂ ਪਸ਼ੂ ਹੀ ਹੈ, ਪਰ ਇੱਕ ਕਹਾਵਤ ਬਣੀ ਵੀ ਆ ਵੀ ਅਗਲਾ ਕਹਿੰਦਾ ਜੇ ਚੰਗੀ ਚੀਜ਼ ਰੱਖਣੀ ਆ ਤਾਂ ਇਸ ਤਰ੍ਹਾਂ ਹੀ ਰੱਖੋ। ਤੇ ਅੱਜ ਸਾਰੀਆਂ ਬਾਈ ਦੇ ਨਾਲ ਤੁਹਾਨੂੰ ਡਿਟੇਲ ਦੇ ਵਿੱਚ ਤੁਸੀਂ ਦੇਖ ਸਕਦੇ ਆ, ਤਾਂ ਸਮਾਈ ਵੀ ਤੁਹਾਨੂੰ ਦਿਖਾਉਣੇ ਆ ਤੇ ਨਾਲੇ ਜਿਹੜਾ ਦੁੱਧ ਆ ਸਾਰਾ, ਤਾਂ ਉਹਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਸੁਣਾਓ?
ਵਧੀਆ ਜੀ ਬਾਈ।
ਤੇ ਕਾਇਮ ਆ ਬਾਈ?
ਹਾਂ, ਵਧੀਆ।
ਬਾਈ ਆਪਣਾ ਪਿੰਡ ਇਹ ਦੁੱਗਾ ਨੂੰ ਤਹਿਸੀਲ ਕਿਹੜੀ ਪੈ ਜਾਂਦੀ?
ਸੰਗਰੂਰ।
ਸੰਗਰੂਰ ਪੈ ਜਾਂਦੀ ਹੈ। ਠੀਕ ਆ, ਮਾੜਾ ਜਿਹਾ ਉੱਚੀ ਬੋਲਿਓ। ਤੇ ਬਾਈ ਕਿਤੇ ਬੋਲਿਆ ਨਹੀਂ ਪਹਿਲਾਂ, ਥੋੜਾ ਜਿਹਾ ਜੱਕਦਾ ਬਾਈ।
ਹਾਂ ਜੀ।
ਠੀਕ ਆ, ਤੇ ਆਪਣੇ ਕੋਲੇ ਹੁਣ ਵੱਡੀਆਂ ਮੱਝਾਂ ਸਾਰੀਆਂ ਕਿੰਨੀਆਂ ਫਾਰਮ ਤੇ ਆਪਣੇ?
ਆਪਣੇ ਕੋਲ 6-7 ਵੱਡੀਆਂ ਨੇ ਜੀ।
ਹਾਂਜੀ।
ਬਾਕੀ ਤਿੰਨ ਚਾਰ ਝੋਟੀਆਂ ਨੇ, ਬਾਕੀ ਕੱਟੀਆਂ ਹੋ ਗਈਆਂ ਜੀ।
ਝੋਟੀਆਂ ਤੇ ਕੱਟੀਆਂ ਹੋ ਗਈਆਂ।
ਹਾਂ ਜੀ।
ਠੀਕ ਆ, ਤੇ ਜਿਹੜੀ ਅੱਜ ਆਪਾਂ ਮੱਝ ਦਿਖਾਉਣੀ ਹੈ ਭਰਾਵਾਂ ਵਾਸਤੇ ਟੌਪ ਕਲਾਸ, ਤੇ ਉਹ ਇਹ ਪਹਿਲੀ ਮੱਝ ਜਿਹੜੀ ਇਹ ਖੜੀ ਹੈ, ਇਹੀ ਹੈ?
ਹਾਂ ਜੀ, ਹਾਂ ਜੀ, ਹਾਂ ਜੀ।
ਤੇ ਲਓ ਵੀ ਮਿੱਤਰੋ, ਟਾਈਮ ਵੀ ਹਜੇ 1 ਦਾ ਹੋ ਗਿਆ ਹੋਊਗਾ, ਤਾਂ ਤੜਕੇ ਤੁਹਾਨੂੰ ਪਤਾ ਚੋਈ ਵੀ ਹੁੰਦੀ ਹੈ। ਤੇ ਹੁਣ ਇਹ ਕਿੰਨੇ ਦੁੱਧ ਤੇ ਆ ਗਈ ਜਮਾ ਸਹੀ?
ਹੁਣ 17-18 ਹੈਗੇ ਕਿਲੋ ਜੀ।
17-18 ਕਿਲੋ ਵੀ ਤੋਲ ਕੇ ਭਾਵੇਂ ਦੀ ਆਪਣਾ ਹੁਣ ਮੌਕੇ ਤੇ ਲੈ ਲਈਏ ਵੀ 17-18 ਕਿਲੋ ਤਿਆਰ ਆ।
ਕੰਡੇ ਤੋਲ ਕੇ।
ਤੇ ਸੂਈ ਨੂੰ ਅੱਜ ਕਿੰਨੇ ਦਿਨ ਹੋ ਗਏ?
ਅੱਜ 14-15 ਦਿਨ ਹੋ ਗਏ।
14-15 ਦਿਨ ਹੋ ਗਏ। ਹਜੇ ਮੱਝ ਨੇ ਮਹੀਨੇ ਤੱਕ ਹੀ ਚੜਦੀ ਹੁੰਦੀ ਆ ਦੁੱਧ ਪੂਰਾ?
ਹਾਂ, ਹਾਂ ਜੀ, ਵਧੀਆ।
ਹਾਂਜੀ, ਮਹੀਨੇ ਤੱਕ ਮੱਝ ਨੇ ਪੂਰਾ ਚੰਗਾ ਦੁੱਧ ਦੇਈ ਜਾਣਾ ਬਾਈ। ਤੇ ਇਹਦਾ ਬੱਚਾ ਇੱਧਰ ਹੈ?
ਆਹ ਖੜਾ ਇਹਦਾ ਕੱਟਾ ਜੀ।
ਮੇਲ ਕਾਫ ਆ ਜੀ।
ਆਹ ਖੜਾ ਜੀ।
ਠੀਕ ਆ ਜੀ ਬਾਈ। ਤੇ ਇਹ ਕਿਹੜੇ ਬੁੱਲ ਦਾ?
5310 ਦਾ ਜੀ, CRB ਦਾ।
5310 CRB Haryana.
Haryana ਜੀ, CR।
ਠੀਕ ਆ ਜੀ ਬਾਈ। ਤੇ ਆਪਾਂ ਦਿਖਾਈਏ ਫਿਰ, ਦਵਾਈਏ ਗੇੜਾ ਪਹਿਲਾਂ?
ਹਾਂ ਜੀ।
ਭਰਾਵਾਂ ਨੂੰ। ਲਓ ਵੀ ਮਿੱਤਰੋ, ਥੋੜਾ ਜਿਹਾ ਮੈਥੋਂ ਤਾਂ ਜੱਕਦੀ ਹੈ, ਕਿਉਂਕਿ ਮੈਂ ਦੇਖਿਆ ਜਿੱਥੇ ਘਰੇ ਸਾਂਭਣ ਵਾਲਾ ਬੰਦਾ ਪੱਗ ਪੁੱਗ ਬੰਨ੍ਹਦਾ ਤਾਂ ਉੱਥੇ ਪਸ਼ੂ ਆਪਾਂ ਤੋਂ ਜਕਣ ਲੱਗ ਜਾਂਦਾ। ਤੇ ਅਡਰ ਦਾ ਸਾਈਜ਼ ਤੁਸੀਂ ਦੇਖ ਸਕਦੇ ਆ, ਬਿਊਟੀ ਵਾਲੀ ਮੱਝ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਬਿਊਟੀ ਕੰਪੀਟੀਸ਼ਨ ਵਾਲੀ, ਚਾਰੇ ਪਾਸੋਂ ਪ੍ਰੋਪਰ, ਠੀਕ ਹੈ ਜੀ। ਪੂਛ ਤੋਂ ਲਾ ਕੇ, ਸਿੰਗਾਂ ਤੋਂ ਲਾ ਕੇ ਤੇ ਅਡਰ ਤੁਹਾਨੂੰ ਦਿਖਾਉਣੇ ਆ। ਤਾਂ ਮਾੜੀ ਜਿਹੀ ਲੰਮੀ ਤੋਰ ਲਾ, ਇੱਥੋਂ ਘੁਮਾ ਲਾ।
ਲਓ ਜੀ ਬਾਈ ਦੇਖੋ, ਮੇਰੀ ਕੋਸ਼ਿਸ਼ ਆ ਵੀ ਮੱਝ ਮੜਕ ਮੜਕ ਨਾਲ ਤੁਰੇ, ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾਉਣਾ ਵੀ ਨਾਲੇ ਡਰੇ ਨਾ। ਤਾਂ ਦੇਖੋ ਨਾਲੇ ਚੋਈ ਵੀ, ਤੇ ਹੱਥ ਨੂੰ ਬਾਈ ਕਹਿੰਦਾ ਇਹ ਫਸ ਜਾਂਦੀ ਹੈ ਵੀਰੇ, ਠੀਕ ਹੈ। ਕੋਈ ਵਪਾਰੀ ਨਹੀਂ, ਕੁਛ ਨਹੀਂ, ਪਹਿਲਾਂ ਤੋਂ ਚੰਗੀ ਬਰੀਡ ਰੱਖਦੇ ਆ, ਬਸ ਆਪਦੇ ਘਰੇ ਹੀ ਪਾਲਦੇ ਆ, ਠੀਕ ਹੈ। ਚਲੋ ਇੱਕ ਦੋ ਪਸ਼ੂ ਜਦੋਂ ਵੱਧ ਜਾਂਦੇ ਆ, ਚਲੋ ਇੱਕ ਅੱਧੀ ਚੀਜ਼ ਵਿਕ ਜਾਂਦੀ ਹੈ ਬਾਈ। ਤਾਂ ਹੁਣ ਤੁਸੀਂ ਅੱਗੇ ਮੂਹਰੋਂ ਵੀ ਆਈ ਜਾਂਦੀ ਹੈ ਬਾਈ ਜੀ, ਤਾਂ ਕਰੋ ਚੈੱਕ, ਦੇਖੋ ਸਮਾਰ ਕੇ। ਤਾਂ ਸਿੰਗਾਂ ਸੁੰਗਾਂ ਤੋਂ ਲਾ ਕੇ ਤੇ ਆਰਡਰ ਦਾ ਪਿੱਠ ਪੁੜਾ, ਠੀਕ ਆ, ਬਹੁਤ ਚੰਗੀ। ਤੇ ਇਹ ਮੱਝਾਂ ਜਿਵੇਂ ਮੈਂ ਤੁਹਾਨੂੰ ਦੱਸਦਾ ਹੁੰਦਾ ਨਾ, ਇਹ ਹਕੀਕਤ ਹੀ ਆ ਵੀ ਇਦਾਂ ਦੀਆਂ ਮੱਝਾਂ ਜਿਹੜੀਆਂ ਇਹ ਬਹੁਤ ਟਾਈਮ ਬਾਅਦੋਂ ਨਿਕਲਦੀ ਇੱਕ ਅੱਧੀ ਮੱਝ ਜਿਹੜੀ ਮਤਲਬ ਪ੍ਰੋਪਰ ਐ ਹੋਵੇ। ਅੱਜ ਉਹ ਕੰਡੀਸ਼ਨ 'ਚ ਆਪਾਂ ਦੀ ਬਿਨਾਂ ਏਕੜ ਤੋਂ ਜਾ ਕੇ ਕੰਪੀਟੀਸ਼ਨ ਦੇ ਵਿੱਚ ਖੜਾ ਲਿਓ, ਹਾਂ ਨੰਬਰਾਂ 'ਚ ਇਹੋ ਜਿਹੀ ਮੱਝ ਖੜਨ ਵਾਲੀ ਹੈ, ਠੀਕ ਆ। ਇਹ ਨਹੀਂ ਵੀ ਇਹਨੂੰ ਬਿਨਾਂ ਗੱਲ ਤੋਂ ਬਾਹਰ ਨਿਕਲ ਜੂ, ਭਾਵਾਂ ਦੀ ਇਹਨੂੰ ਬਿਊਟੀ ਕੰਪੀਟੀਸ਼ਨ 'ਚ ਖੜ ਜਾਏ, ਇੰਨੀ ਕੁ ਸੋਹਣੀ ਮਤਲਬ ਝੋਟੀ ਹੈ ਇਹ। ਤੁਸੀਂ ਆਪ ਦੇਖ ਸਕਦੇ ਆ। ਬਾਕੀ ਬਾਈ ਨਾਲ ਵੀ ਗੱਲਬਾਤ ਕਰਾਉਣੇ ਆ, ਠੀਕ ਹੈ ਜੀ। ਤੇ ਨੰਬਰ ਵੀ ਦਿੰਨੇ ਆ ਬਾਈ ਦਾ ਇੱਕ ਵਾਰੀ, ਹੁਣ ਤੁਹਾਨੂੰ ਵਿੱਚ ਬੋਲਦੇ ਆ ਨੰਬਰ ਤੇ ਦੂਜਾ ਤੁਹਾਨੂੰ ਵੀਡੀਓ ਦੇ ਅੰਦਰ ਫੇਰ ਇੱਕ ਵਾਰੀ ਨੰਬਰ ਮਿਲੂਗਾ ਬਾਈ। ਤਾਂ ਹੋਰ ਵੀ ਡਿਟੇਲ ਕਰਦੇ ਆ ਬਾਈ ਨਾਲ, ਸਾਰੀਆਂ ਮੱਝਾਂ ਬਾਈ ਦੀਆਂ ਦੇਖਦੇ ਆ, ਗੇੜਾ ਵੀ ਦਵਾਉਣੇ ਇਹਨਾਂ ਦੇ ਫਾਰਮ ਤੇ ਜਦੋਂ ਆਏ ਤਾਂ ਹੈਗੇ ਆ। ਤਾਂ ਕੱਲੀ ਮੱਝ ਦੀ ਆਪਾਂ ਵੀਡੀਓ ਪਾ ਕੇ ਜਾ ਵੜੀਏ ਤਾਂ ਉਹ ਤਾਂ ਚੱਲ ਤੁਹਾਨੂੰ ਪਤਾ ਹੀ ਹੁੰਦਾ ਵੀ ਜਿਹੜੀ ਮੱਝ ਕੋਈ ਘਰੇ ਵਿਕਾਊ ਹੁੰਦੀ ਆ ਆਪਾਂ ਉਹਦੀ ਵੀਡੀਓ ਪਾ ਲੈਣੇ ਆ, ਪਰ ਅੱਜ ਅਸੀਂ ਤੁਹਾਨੂੰ ਸਾਰੀਆਂ ਦਿਖਾਉਣੀ ਆ ਕਿਉਂਕਿ ਬਹੁਤ ਸੋਹਣਾ ਫਾਰਮ ਤੇ ਬੜੀ ਸਮਾਈ ਹੈ, ਠੀਕ ਹੈ। ਤੇ ਇੱਕ ਬਾਕੀ ਇਹ ਰੂਹ ਖੁਸ਼ ਹੁੰਦੀ ਹੈ ਕਿਉਂਕਿ ਦੇਖੋ ਦੋਨੇ ਜੀ ਆਪ ਹੀ ਸਾਂਭਦੇ ਆ, ਇਹ ਦੋਨੇ ਘਰ ਦੇ ਜਾਣੀ ਕਿ ਮੀਆਂ ਬੀਬੀ, ਇਹਨਾਂ ਨੇ ਆਪ ਹੀ ਕੰਮ ਕਰਨਾ, ਆਪ ਹੀ ਪਸ਼ੂ ਸਾਂਭਣੇ ਆ। ਦੇਖੋ ਜੀ, ਤਾਂ ਇਹ ਸਭ ਤੋਂ ਵੱਡੀ ਸਿਫਤ ਹੈ। ਕਹਿੰਦੇ ਹੁੰਦੇ ਆ ਜਿਨ੍ਹਾਂ ਦੇ ਘਰੇ ਨਾਲ ਲੇਡੀਜ਼ ਕੰਮ ਕਰਾਉਂਦੀਆਂ ਉੱਥੇ ਬਰਕਤ ਵੱਧਦੀ ਹੁੰਦੀ ਹੈ। ਤਾਂ ਇਹ ਮੈਂ ਆਪਦੇ ਅੱਖੀਂ ਐਕਸਪੀਰੀਅੰਸ ਦੇਖਿਆ ਵਾ, ਭਾਵੇਂ ਤੁਸੀਂ ਮੇਰੇ ਘਰ ਨੂੰ ਦੇਖ ਲਿਓ, ਭਾਵੇਂ ਦੀ ਕਿਸੇ ਭੈਣ ਭਾਈ ਦੇ ਹੋਰ ਘਰੇ ਜਾ ਵੜੋਗੇ ਉੱਥੇ ਦੇਖ ਲਿਓ, ਹਨਾ। ਇਹ ਵੀ ਬਹੁਤ ਵਧੀਆ ਬੰਦਾ ਭਾਗਾਂ ਵਾਲੀ ਹੁੰਦਾ ਜਦੋਂ ਸਾਰਾ ਪਰਿਵਾਰ ਨਾਲ ਲੱਗਦਾ। ਤੇ ਬਾਈ ਆਪਣਾ ਨੰਬਰ ਬੋਲਿਓ ਇੱਕ ਵਾਰੀ।
94639 ਜੀ।
94600 39।
39। 91893।
91893, ਠੀਕ ਹੈ ਜੀ।
93।
ਤਾਂ ਇਹ ਵੀਰ ਦਾ ਨੰਬਰ ਹੈ ਜੀ ਬਾਈ ਜੀ, ਨੰਬਰ ਵੀ ਤੁਹਾਨੂੰ ਦੇਤਾ ਤੇ ਜ਼ਿਆਦਾ ਜਾਣਕਾਰੀ ਲਈ ਕਰ ਦਿਓ। ਤੇ ਬਾਈ ਇਹ ਦੁੱਧ ਕਿੰਨਾ ਕਰਿਆ ਮੱਝ ਆਪਣੀ?
ਬਾਈ 21-22 ਪਲੱਸ ਕਿਲੋ ਕਰੂਗੀ।
ਇੱਕ ਓਕੇ, 21-22 ਕਿਲੋ ਦੇ ਦਿੰਦੀ ਆ ਦੁੱਧ।
21 ਪਲੱਸ ਪਲੱਸ ਕਰੂਗੀ ਬਸ।
ਬਸ ਠੀਕ ਹੈ, 21 ਪਲੱਸ ਦੁੱਧ ਦੇ ਦੇਣਾ ਇਹਨੇ।
ਹਾਂ, ਮੈਂ ਆਪਦੇ ਘਰੇ ਚ ਹੋਇਆ ਜੀ ਆਪਦੇ।
ਓਕੇ ਓਕੇ। ਬਾਕੀ ਬਾਈ ਮੱਝ ਵੀ ਬਹੁਤ ਜ਼ਿਆਦਾ ਸੋਹਣੀ ਆ ਤੇ ਪ੍ਰਮਾਤਮਾ ਇਹਨਾਂ ਨੂੰ ਨਜ਼ਰਾਂ ਤੋਂ ਬਚਾਵੇ। ਕਹਿੰਦੇ ਹੁੰਦੇ ਆ ਹਨਾ, ਪਸ਼ੂ ਧਨ ਬਹੁਤ ਔਖਾ ਇਹੋ ਜਿਹਾ ਤਿਆਰ ਹੁੰਦਾ, ਤਾਂ ਬੜੀ ਮੁਸ਼ਕਲ ਦੇ ਨਾਲ। ਤਾਂ ਤੁਸੀਂ ਦੇਖੋ ਜੀ ਚਾਰੇ ਪਾਸੋਂ ਪਿੱਠ ਪੁੜਾ ਵੀ ਤੁਸੀਂ ਦੇਖੋ, ਬਹੁਤ ਜ਼ਿਆਦਾ ਸੋਹਣੀ ਝੋਟੀ ਆ, ਬੜਾ ਵਧੀਆ। ਹੁਣ ਇੱਧਰ ਨੂੰ ਮੇਰੇ ਕੋਲ ਜੇ ਆਪਾਂ ਮੈਂ ਤੁਹਾਨੂੰ ਇੱਧਰ ਦੀ ਦਿਖਾਉਣਾ ਥੋੜਾ ਜਿਹਾ, ਜੇ ਮੰਨ ਲਾ ਥਾਂ ਦਾ ਗੈਪ ਉਧਰਲੇ ਪਾਸੋਂ ਘੱਟ ਦਿੰਦਾ ਸੀ ਨਾ, ਕਿਉਂਕਿ ਮੂਹਰਲਾ ਪਾਸਾ ਦੇਖੋ ਬਾਈ, ਬਸ ਬਸ ਰੁਕ ਜਾਂਦੇ।